ਸਤਿ ਸ਼੍ਰੀ ਅਕਾਲ ਜੀ। ਹੈਲਥ ਅਤੇ EMPLOYMENT sector ਦੇ ਵਿੱਚ ਲਗਾਤਾਰ ਤਹਿਲਕਾ ਮਚਾ ਰਹੀ ਹੈ ਬ੍ਰਾਈਟ ਰੇਂਜ ਕੰਪਨੀ। ਇਸ ਦੇ ਸ਼ਾਨਦਾਰ ਹੈਲਥ ਪ੍ਰੋਡਕਟਸ ਦੇ ਵਿੱਚੋਂ ਇਹ ਹੈ ਬਾਇਓਮੈਗਨੈਟਿਕ ਬ੍ਰੈਸਲੇਟ। ਆਪਣੇ ਆਪ ਦੇ ਵਿੱਚ ਇੱਕ ਸ਼ਾਨਦਾਰ ਪ੍ਰੋਡਕਟ ਹੈ। ਇਸ ਦਾ ਇੱਕ ਹੋਰ ਰਿਜ਼ਲਟ ਸਾਂਝਾ ਕਰਦੇ ਹਾਂ। ਇਹ ਨੇ ਕੁਲਦੀਪ ਕੌਰ ਜੀ, ਪਿੰਡ ਸਾਦਕ ਤੋਂ ਹਨ ਅਤੇ ਮੈਡਮ ਰੀਤ ਜੀ ਦੇ ਮਾਤਾ ਜੀ ਹਨ। ਇਹ ਬ੍ਰੈਸਲੇਟ ਧਾਰਨ ਕਰਨ ਤੋਂ ਪਹਿਲਾਂ ਇਹਨਾਂ ਦਾ ਵੀ ਸਿਹਤ ਦਾ ਬਹੁਤ ਹੀ ਬੁਰਾ ਹਾਲ ਸੀ। ਜੀ ਹਾਂ, ਦਿਲ ਦੀ ਧੜਕਣ ਵੱਧ ਜਾਂਦੀ ਸੀ, ਬਲੱਡ ਪ੍ਰੈਸ਼ਰ ਹਾਈ ਰਹਿੰਦਾ ਸੀ, migraine ਹੋਣ ਦੇ ਕਾਰਨ ਅਨਿੰਦਰਾ ਵੀ ਹੋ ਗਿਆ ਸੀ। ਫਿਰ ਇਹਨਾਂ ਨੇ ਜਦ ਇਹ ਬ੍ਰੈਸਲੇਟ ਧਾਰਨ ਕੀਤਾ ਤੇ ਹੁਣ ਇਹ ਬਿਲਕੁਲ ਠੀਕ ਹੋ ਚੁੱਕੇ ਹਨ। ਦੋਸਤੋ, ਅੱਜ ਅਸੀਂ ਮੋਬਾਈਲ ਅਤੇ ਇੰਟਰਨੈਟ ਰੇਡੀਏਸ਼ਨਸ ਦੇ ਦੁਆਰਾ ਛੱਡੀਆਂ ਜਾ ਰਹੀਆਂ ਖਤਰਨਾਕ ਕਿਰਨਾਂ ਦੇ ਵਿੱਚ ਘਿਰ ਚੁੱਕੇ ਹਾਂ। ਇਸ ਲਈ ਇਹ ਬ੍ਰੈਸਲੇਟ ਧਾਰਨ ਕਰਨਾ ਸਾਡੀ ਸਭ ਦੀ ਲੋੜ ਹੈ।